ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਿਵੇਂ ਰੋਜ਼ਗਾਰ ਪੈਦਾ ਕੀਤਾ ਜਾਵੇ। ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਪੰਜਾਬੀਆਂ ਨੂੰ ਕੋਈ ਨਵੇਂ-ਨਵੇਂ business ideas, fruitful business ideas ਦਿੰਦਾ ਰਹਾਂ। ਆਓ ਅਸੀਂ ਰਲ ਕੇ ਇਸ ਸਿਲਸਿਲੇ ਨੂੰ ਅੱਗੇ ਵਧਾਉਂਦੇ ਹਾਂ। ਇੱਕ ਵਾਰ ਫਿਰ ਲੈ ਕੇ ਆਇਆ ਹਾਂ ਬਿਜ਼ਨਸ ਕਮਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal. ਅਸੀਂ ਸਭ ਨੇ ਅਮੁਲ ਮਿਲਕ ਬਾਰੇ ਸੁਣਿਆ ਹੀ ਹੋਣਾ ਹੈ। ਇਹ ਇੰਡੀਆ ਦਾ ਸਭ ਤੋਂ ਫਾਸਟੈਸਟ ਗਰੋਇੰਗ ਬਿਜ਼ਨਸ ਹੈ। ਮੈਂ ਗੱਲ ਕਰਨ ਲੱਗਾ ਹਾਂ ਅਮੁਲ ਫਰੈਂਚਾਈਜ਼ੀ ਦੀ। ਜਦੋਂ ਵੀ ਅਸੀਂ ਡੇਅਰੀ ਪ੍ਰੋਡਕਟ ਦੀ ਗੱਲ ਕਰਦੇ ਹਾਂ ਤਾਂ ਅਮੁਲ ਪਹਿਲੇ ਨੰਬਰ ਤੇ ਆਉਂਦਾ ਹੈ। ਅਮੁਲ ਇੱਕ ਬਹੁਤ ਹੀ ਪਾਪੂਲਰ ਡੇਅਰੀ ਪ੍ਰੋਡਕਟ ਕੰਪਨੀ ਹੈ, ਜਿਸ ਦੇ ਕਸਟਮਰ ਬਹੁਤ ਹੀ ਲੋਇਲ ਹਨ। ਜੇ ਤੁਸੀਂ ਇਸ ਦੀ ਫਰੈਂਚਾਈਜ਼ੀ ਖੋਲ੍ਹਦੇ ਹੋ ਤੇ ਬਹੁਤ ਹੀ ਘੱਟ ਚਾਂਸ ਹੈ ਕਿ ਇਹ ਲਾਸ ਦੇ ਵਿੱਚ ਜਾਵੇ। ਜੇ ਅਸੀਂ ਅਮੂਲ ਕੰਪਨੀ ਦੀ ਮੰਨੀਏ ਤਾਂ ਮੋਸਟ ਆਫ the franchise ਜਿਹੜੀਆਂ ਨੇ, ਉਹ 5 ਤੋਂ 10 ਲੱਖ ਰੁਪਏ ਮਹੀਨਾ ਕਮਾਉਂਦੀਆਂ ਨੇ। ਜੇ ਅਸੀਂ ਫਿਰ ਵੀ ਮੋਟਾ-ਮੋਟਾ ਹਿਸਾਬ ਲਾਈਏ, 2 ਤੋਂ 3 ਲੱਖ ਤੇ ਮਹੀਨੇ ਦੇ ਕਿਤੇ ਨਹੀਂ ਗਏ। ਸਭ ਤੋਂ ਇੰਪੋਰਟੈਂਟ ਸਵਾਲ ਇਹ ਹੈ ਕਿ ਅਸੀਂ ਅਮੂਲ ਦੀ ਫਰੈਂਚਾਈਜ਼ੀ ਲੈਣੀ ਕਿਵੇਂ ਹੈ। ਅਮੂਲ ਦੋ ਤਰੀਕੇ ਦੇ ਨਾਲ ਫਰੈਂਚਾਈਜ਼ੀ ਆਫਰ ਕਰਦਾ ਹੈ। ਪਹਿਲਾ ਹੈ ਡੇਅਰੀ ਪ੍ਰੋਡਕਟਸ ਔਰ ਦੂਸਰਾ ਹੈ ਆਈਸਕ੍ਰੀਮ ਪਾਰਲਰ। ਜੇ ਤੁਸੀਂ ਦੁੱਧ, ਦਹੀਂ, ਮੱਖਣ ਆਦਿ ਚੀਜ਼ਾਂ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਡੇਅਰੀ ਪ੍ਰੋਡਕਟ ਫਰੈਂਚਾਈਜ਼ੀ ਲੈਣ 'ਚ ਹੀ ਫਾਇਦਾ ਹੈ। ਸਾਡੀ ਜਾਣਕਾਰੀ ਦੇ ਅਨੁਸਾਰ ਇਹ 2 ਤੋਂ 3 ਲੱਖ ਰੁਪਏ ਦੇ ਵਿੱਚ ਬਿਜ਼ਨਸ Start ਕੀਤਾ ਜਾ ਸਕਦਾ ਹੈ, ਜਿਸ ਵਿੱਚ ਤੁਸੀਂ ਰੈਨੋਵੇਸ਼ਨ ਦੇ ਲਈ ਕੋਈ ਲਗਭਗ 1 ਲੱਖ ਰੁਪਈਆ, ਸਿਕਿਉਰਿਟੀ ਡਿਪੋਜ਼ਿਟ ਜਿਹੜਾ ਕੰਪਨੀ ਦਾ ਹੈਗਾ ਉਹ ਲਗਭਗ 25,000 ਰੁਪਈਆ, ਇਸ ਦੇ ਨਾਲ ਨਾਲ ਇਕਵਿਪਮੈਂਟ ਵਾਸਤੇ 70 ਤੋਂ 75,000 ਰੁਪਈਆ ਲੱਗ ਸਕਦਾ ਹੈ। ਜੇ ਅਸੀਂ ਇਸ ਦੇ ਨਾਲ ਨਾਲ ਗੱਲ ਕਰਦੇ ਹਾਂ ਬ੍ਰਾਂਡ ਸਿਕਿਉਰਿਟੀ ਦੀ ਫੀਸ, ਇਹ ਰਿਫੰਡੇਬਲ ਹੈ। ਆਈਸਕ੍ਰੀਮ ਪਾਰਲਰ ਲਈ ਤੁਹਾਡਾ ਲਗਭਗ 6 ਲੱਖ ਰੁਪਈਆ ਲੱਗ ਸਕਦਾ ਹੈ, ਜਿਸ ਦੇ ਵਿੱਚ ਰੈਨੋਵੇਸ਼ਨ ਲਈ 4 ਲੱਖ ਰੁਪਏ, ਇਕਵਿਪਮੈਂਟਸ ਲਈ ਲਗਭਗ 1.5 ਲੱਖ ਰੁਪਏ, ਬ੍ਰਾਂਡ ਸਿਕਿਉਰਿਟੀ ਲਈ ਅਪਰੋਕਸੀਮੇਟਲੀ 55,000 ਰੁਪਈਆ ਦੇਣਾ ਹੁੰਦਾ ਹੈ, ਜਿਸ ਦੇ ਵਿੱਚ 55,000 ਰੁਪਈਆ ਨਾਨ ਰਿਫੰਡੇਬਲ ਸਿਕਿਉਰਿਟੀ ਹੈ। ਇਹ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਹਮੇਸ਼ਾ ਇਹੋ ਜਿਹਾ ਏਰੀਆ ਜਾਂ ਇਹੋ ਜਿਹੀ ਲੋਕੇਸ਼ਨ ਸਿਲੈਕਟ ਕਰੋ ਜਿਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਸੇਲ ਜ਼ਿਆਦਾ ਹੋ ਸਕਦੀ ਹੈ। ਜਿਵੇਂ ਕਿ ਤੁਸੀਂ ਇਹਨੂੰ ਬੱਸ ਸਟੈਂਡ ਦੇ ਕੋਲੇ ਖੋਲ੍ਹ ਸਕਦੇ ਹੋ, ਬਹੁਤ ਹੀ ਕਰਾਊਡਡ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਖੋਲ੍ਹ ਸਕਦੇ ਹੋ, ਸਕੂਲ ਕਾਲਜਸ ਦੇ ਬਾਹਰ ਖੋਲ੍ਹ ਸਕਦੇ ਹੋ। ਐਵੇਂ ਦੀ ਲੋਕੇਸ਼ਨ ਨੂੰ ਚੂਜ਼ ਕਰੋ। ਜੇ ਤੁਸੀਂ ਆਈਸਕ੍ਰੀਮ ਪਾਰਲਰ ਖੋਲ੍ਹ ਰਹੇ ਹੋ ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿ ਤੁਹਾਡੇ ਕੋਲ ਸਿਟਿੰਗ ਸਪੇਸ ਹੋਵੇ, ਘੱਟ ਤੋਂ ਘੱਟ 5 ਤੋਂ 10 ਬੰਦੇ ਬੈਠਣ ਦੀ ਤੁਹਾਡੇ ਕੋਲ ਕੈਪੈਸਿਟੀ ਹੋਵੇ। ਅਮੁਲ ਆਊਟਲੈਟ ਤੁਸੀਂ 150 ਸਕੁਅਰ ਫੀਟ ਜਗ੍ਹਾ ਦੇ ਵਿੱਚ ਸ਼ੁਰੂ ਕਰ ਸਕਦੇ ਹੋ ਔਰ ਆਈਸਕ੍ਰੀਮ ਪਾਰਲਰ ਤੁਹਾਨੂੰ 300 ਸਕੁਅਰ ਫੀਟ ਜਗ੍ਹਾ ਦੇ ਵਿੱਚ ਸ਼ੁਰੂ ਕਰਨਾ ਪਏਗਾ। 2 ਲੱਖ ਜਾਂ 6 ਲੱਖ ਰੁਪਇਆ ਤੁਹਾਨੂੰ ਸ਼ਾਇਦ ਜ਼ਿਆਦਾ ਲੱਗਿਆ ਹੋਣਾ, ਇਹ ਤੁਸੀਂ ਪੈਸੇ ਇੱਕ ਵਾਰ ਹੀ ਲਗਾਉਣੇ ਨੇ, ਇਸ ਤੋਂ ਬਾਅਦ ਤੁਹਾਨੂੰ ਪੈਸੇ ਆਉਣੇ ਹੀ ਨੇ। ਜੇ ਅਸੀਂ ਗੱਲ ਕਰਦੇ ਹਾਂ ਵੱਖ-ਵੱਖ ਪ੍ਰੋਡਕਟ ਦੀ, ਤੁਹਾਨੂੰ ਹਰੇਕ ਪ੍ਰੋਡਕਟ ਦੇ ਉੱਪਰ ਵੱਖਰਾ ਵੱਖਰਾ ਕਮਿਸ਼ਨ ਮਿਲਦਾ ਹੈ, ਜਿਸ ਤੋਂ ਅੱਛੀ ਅਰਨਿੰਗ ਹੋ ਜਾਂਦੀ ਹੈ। ਜਿਵੇਂ ਕਿ ਤੁਹਾਨੂੰ 2 ਲੱਖ ਵਾਲੀ ਫਰੈਂਚਾਈਜ਼ੀ ਦੇ ਉੱਪਰ ਪੌਚ ਮਿਲਕ ਤੇ 2.5%, ਆਈਸਕ੍ਰੀਮ ਤੇ 20% ਅਤੇ ਬਾਕੀ ਮਿਲਕ ਪ੍ਰੋਡਕਟਸ ਤੇ 10% ਦਾ ਕਮਿਸ਼ਨ ਮਿਲਦਾ ਹੈ। 6 ਲੱਖ ਵਾਲੀ ਫਰੈਂਚਾਈਜ਼ੀ ਦੇ ਵਿੱਚ ਜਿਹੜੇ ਪ੍ਰੋਡਕਟ ਤੁਸੀਂ ਆਪ ਤਿਆਰ ਕਰਦੇ ਹੋ, ਜਿਵੇਂ ਕਿ ਕਾਫੀ ਜਾਂ ਸ਼ੇਕ, ਉਹਨਾਂ ਉੱਪਰ ਤੁਹਾਨੂੰ 50% ਕਮਿਸ਼ਨ ਮਿਲਦਾ ਹੈ। ਪ੍ਰੀ ਬੇਕਡ ਪ੍ਰੋਡਕਟਸ ਦੇ ਉੱਪਰ ਤੁਹਾਨੂੰ 20% ਕਮਿਸ਼ਨ ਮਿਲਦਾ ਹੈ ਔਰ ਹੋਰ ਜਿਹੜੇ ਪ੍ਰੋਡਕਟਸ ਨੇ ਉਹਨਾਂ ਉੱਪਰ ਤੁਹਾਨੂੰ 10% ਕਮਿਸ਼ਨ ਮਿਲਦਾ ਹੈ।
Amul franchise ਦੇ ਰਿਲੇਟਡ ਕੋਈ ਵੀ ਜੇ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਤੁਸੀਂ ਉਹਨਾਂ ਦੀ Website ਤੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਿੱਤੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਹਨਾਂ ਨੂੰ ਈਮੇਲ ਕਰਨੀ ਹੈ ਜਾਂ ਤੁਸੀਂ ਫੋਨ ਦੇ ਉੱਪਰ ਕੰਟੈਕਟ ਕਰਨਾ, ਇਹ ਦੋਨੇ ਚੀਜ਼ਾਂ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਿੱਤੀਆਂ ਨੇ। ਵੀਡੀਓ ਐਂਡ ਕਰਨ ਤੋਂ ਪਹਿਲਾਂ ਕੁਝ ਹੋਰ ਵੀ ਜਾਣਕਾਰੀਆਂ ਦੇਣਾ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹਾਂ। ਦੋਸਤੋ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਲੋਕੇਸ਼ਨ ਦੀ ਚੋਣ ਕਰਨਾ। ਇਸ ਤੋਂ ਬਾਅਦ ਆਉਂਦਾ ਹੈ ਬਜਟ। ਕਿਸੇ ਵੀ ਤਰ੍ਹਾਂ ਦਾ ਬਿਜ਼ਨਸ Start ਕਰਨ ਦੇ ਲਈ ਤੁਹਾਡੇ ਕੋਲ ਮਿਨੀਮਮ 6 ਮਹੀਨੇ ਦੀ ਰਨਿੰਗ ਕਾਸਟ ਹੋਣੀ ਚਾਹੀਦੀ ਹੈ। ਮਾਰਕੀਟਿੰਗ ਐਂਡ ਪ੍ਰਮੋਸ਼ਨ ਦੇ ਕੁਝ ਤਰੀਕਿਆਂ ਦੀ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਅਮੁਲ franchise ਦੇ ਰਿਲੇਟਡ ਸਾਰੀ ਜਾਣਕਾਰੀ ਮਿਲ ਗਈ ਹੋਵੇਗੀ। ਜੇ ਤੁਹਾਨੂੰ ਫਿਰ ਵੀ ਕੋਈ ਡਾਊਟ ਹੈ, ਤੁਹਾਡੇ ਮਨ 'ਚ ਵੀ ਕੋਈ ਵੀ ਕੁਐਸਚਨ ਆ ਰਿਹਾ, ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਮੈਂ ਤੁਹਾਨੂੰ ਇਸ ਚੀਜ਼ ਦਾ ਜ਼ਰੂਰ ਰਿਪਲਾਈ ਕਰਾਂਗਾ। ਦੋਸਤੋ, ਹੁਣ ਇਜਾਜ਼ਤ ਦਿਓ, ਜਲਦ ਮਿਲਦੇ ਹਾਂ ਇੱਕ ਨਵੇਂ ਬਿਜ਼ਨਸ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.